ਹੈਲੋ ਜੀ, welcome to my new vlog. ਹਾਂਜੀ, ਤੁਹਾਡਾ ਮੇਰੀ ਨਵੀਂ ਵੀਡੀਓ ਸਵਾਗਤ ਹੈ ਜੀ। I hope ਸਾਰੇ ਜਣੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਖੁਸ਼ਹਾਲ ਹੋਵੋਗੇ। ਹਾਂਜੀ ਫਰੈਂਡਸ, ਜਿਹੜੀ ਅੱਜ ਆਪਾਂ ਕੁੜਤੀ ਦੀ ਕਟਿੰਗ ਕਰਨ ਲੱਗੇ ਹਾਂ ਜੀ, ਇਹਦੀ ਜਿਹੜੀ ਲੰਬਾਈ ਹੈਗੀ ਆ ਇਕਤਾਲੀ ਇੰਚ ਤਿਆਰ ਹੈ ਤੇ ਇਹਦੇ ਸੂਟ ਦੇ ਵਿੱਚ ਵਰਕ ਕੀਤਾ ਹੋਇਆ। ਠੀਕ ਹੈ ਜੀ, ਆਪਾਂ ਕੱਪੜਾ ਇੱਕ ਇੰਚ ਵੱਧ ਰੱਖਿਆ ਉੱਪਰ। ਜਿਹੜਾ ਸੂਟ ਦੇ ਵਿੱਚ ਵਰਕ ਕੀਤਾ ਹੋਵੇ, ਉਹਦਾ ਕੱਪੜਾ ਉੱਪਰ ਆਪਾਂ ਇੱਕ ਇੰਚ ਵੱਧ ਰੱਖਣਾ ਹੈਗਾ ਵਾ, ਤਿੰਨ ਇੰਚ ਵੱਧ ਨਹੀਂ ਰੱਖਣਾ। ਫੋਲਡਿੰਗ ਵਾਲਾ ਕੱਪੜਾ ਨੀਚੇ ਤਰਪਾਈ ਦਾ ਜੀ, ਕਢਾਈ ਤੋਂ ਥੱਲੇ ਥੱਲੇ ਹੈਗਾ ਜੀ ਕੱਪੜਾ ਇਹ। ਠੀਕ ਹੈ ਜੀ, ਜਿਹੜੀ ਚੌੜਾਈ ਹੈਗੀ ਹੈ ਜੀ ਇਹਨਾਂ ਦੀ, ਉਹ ਹੈਗੀ ਹੈ ਜੀ ਵੀਹ ਇੰਚ ਇਹਨਾਂ ਦੀ ਹਿੱਪ ਹੈ। ਠੀਕ ਹੈ ਜੀ, ਵੀਹ ਇੰਚ ਇਹਨਾਂ ਦੀ ਹਿੱਪ ਹੈ, ਇਹ ਆਪਾਂ ਤਿੰਨ ਇੰਚ ਵੱਧ ਰੱਖਿਆ ਹੋਇਆ। ਠੀਕ ਹੈ, ਜਿਹੜਾ ਇਹ ਆਪਾਂ ਸੂਟ ਦੀ ਕਟਿੰਗ ਕਰਦੇ ਹਾਂ, ਇਹ ਸੂਟ ਹੈਗਾ ਜੀ ਚੰਗਾਠਾ ਜਿਹਨਾਂ ਦਾ ਚੌੜਾ ਹੁੰਦਾ, ਉਹ ਸੂਟ ਦੀ ਕਟਿੰਗ ਹੈ। ਤੇ ਅੱਜ ਆਪਾਂ ਦੇਖਾਂਗੇ ਜਿਹਦਾ ਚੰਗਾਠਾ ਚੌੜਾ ਹੁੰਦਾ ਤੇ ਗਲਾ ਵੀ ਬੈਕ ਉਹਨਾਂ ਛੋਟਾ, ਤੇ ਆਪਾਂ ਉਹਦਾ ਤੀਰਾ ਕਿੰਨਾ ਰੱਖਣਾ, ਮੋਢਾ ਕਿੰਨਾ ਰੱਖਣਾ। ਠੀਕ ਹੈ ਜੀ, ਸਾਰੀ ਜਾਣਕਾਰੀ ਲਈ ਵੀਡੀਓ ਸਕਿਪ ਕਿਤੇ ਵੀ ਨਾ ਕਰਿਓ ਤੇ ਵੀਡੀਓ ਨੂੰ ਤੁਸੀਂ ਸਾਰੀ ਫੋਲੋ ਵਾਚਿੰਗ ਕਰਿਓ, ਤਾਂ ਹੀ ਤੁਹਾਨੂੰ ਸੂਟ ਦੀ ਸਾਰੀ ਸਮਝ ਆਊਗੀ। ਤੇ ਚਲੋ ਜੀ, ਵੀਡੀਓ ਕਰਦੇ ਹਾਂ ਆਪਾਂ ਸਟਾਰਟ। ਠੀਕ ਹੈ ਜੀ, ਸਭ ਤੋਂ ਪਹਿਲਾਂ ਆਪਾਂ ਲਾਵਾਂਗੇ ਇਹਦਾ ਤੀਰਾ। ਤੀਰਾ ਇਹਨਾਂ ਦਾ ਦੇਖੋ ਜੀ ਚੌਦਾਂ ਇੰਚ ਤਿਆਰ ਹੈ। ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀਗਾ ਵੀ ਜਿਹੜਾ ਇਹਨਾਂ ਦਾ ਚੰਗਾਠਾ ਚੌੜਾ ਹੈਗਾ, ਚੌੜੇ ਚੰਗਾਠੇ ਕਰਕੇ ਇਹਨਾਂ ਦਾ ਤੀਰਾ ਵੀ ਆਪਾਂ ਵੱਧ ਰੱਖਣਾ, ਪਰ ਬੈਕ ਗਲਾ ਛੋਟਾ ਹੈ, ਉਹਦੇ ਕਰਕੇ ਤੀਰਾ ਇਹਨਾਂ ਦਾ ਜ਼ਿਆਦਾ ਹੋ ਜਾਊਗਾ ਤਾਂ ਮੋਢਾ ਵੀ ਆਪਾਂ ਵੱਧ ਰੱਖਣਾ ਇਹਦਾ। ਤੀਰਾ ਇਹਨਾਂ ਦਾ ਚੌਦਾਂ ਇੰਚ ਹੈ ਜੀ ਤੇ ਆਪਾਂ ਰੱਖਾਂਗੇ ਪੰਦਰਾਂ ਇੰਚ। ਇਹ ਰੱਖਿਆ ਜੀ ਆਪਾਂ ਇੱਕ ਇੰਚ ਵੱਧ, ਪੰਦਰਾਂ ਦਾ ਹਾਫ ਹੋ ਗਿਆ ਸਾਢੇ ਸੱਤ। ਤੇ ਇਧਰੋਂ ਆਪਣਾ ਕੱਪੜਾ ਬੰਦ ਵਾਲੀ ਸਾਈਡ ਹੈ ਤੇ ਜਿਹੜੀ ਆਪਾਂ ਵਰਕ ਕੀਤਾ ਹੋਇਆ, ਵਰਕ ਦੇ ਨਾਲ ਵਰਕ ਮੈਚ ਕਰਦਾ, ਦੇਖੋ ਜੀ। ਇਸ ਤੋਂ ਬਾਅਦ ਆਪਾਂ ਇਹਨਾਂ ਦਾ ਮੋਢਾ ਰੱਖਣਾ ਜੀ। ਇਹਨਾਂ ਦਾ ਤਿਆਰ ਮੋਢਾ ਹੈਗਾ ਸਾਢੇ ਨੌ ਇੰਚ, ਇਹਨਾਂ ਦਾ ਮੋਢਾ ਤਿਆਰ ਹੈ ਜੀ ਸਾਢੇ ਨੌ ਇੰਚ। ਠੀਕ ਹੈ ਜੀ, ਜੇ ਆਪਾਂ ਇਹਨਾਂ ਦਾ ਸੱਤ ਇੰਚ ਮੋਢਾ ਰੱਖਦੇ ਆ ਤੇ ਇਹਨਾਂ ਦਾ ਸਾਢੇ ਨੌ ਇੰਚ ਮੋਢਾ ਨਹੀਂ ਪੂਰਾ ਹੁੰਦਾ, ਕਿਉਂ ਉਹਨਾਂ ਦੀ ਫਿਟਿੰਗ ਘੱਟ ਹੈ, ਚੰਗਾਠਾ ਚੌੜਾ ਹੈਗਾ। ਤੇ ਚੰਗਾਠਾ ਜਿਹਦਾ ਚੌੜਾ ਹੁੰਦਾ ਜੀ, ਉਹਦਾ ਆਪਾਂ ਮੋਢਾ ਵੱਧ ਰੱਖਦੇ ਆ। ਤੇ ਇਹਦਾ ਆਪਾਂ ਮੋਢਾ ਰੱਖਾਂਗੇ ਜੀ ਪੂਰਾ ਤਿਆਰ ਨੌ ਇੰਚ। ਠੀਕ ਹੈ ਜੀ, ਇਹਦਾ ਮੋਢਾ ਆਪਾਂ ਨੌ ਇੰਚ ਰੱਖਾਂਗੇ। ਤੇ ਜਿਹੜੀ ਇਹਨਾਂ ਦੀ ਫਿਟਿੰਗ ਹੈਗੀ ਆ, ਫਿਟਿੰਗ ਇਹਨਾਂ ਦੀ ਹੈਗੀ ਹੈ ਜੀ ਅਠਾਰਾਂ ਇੰਚ ਤੇ ਆਪਾਂ ਰੱਖਣੀ ਹੈ ਸਾਢੇ ਅਠਾਰਾਂ। ਦੇਖੋ, ਇਹਨਾਂ ਦੀ ਫਿਟਿੰਗ ਅਠਾਰਾਂ ਇੰਚ ਹੈ ਜੀ, ਆਪਾਂ ਸਾਢੇ ਅਠਾਰਾਂ ਰੱਖੀ ਹੈ ਤੇ ਦੇਖੋ ਇਹਨਾਂ ਦੀ ਗੁਲਾਈ ਬਹੁਤ ਘੱਟ ਪਊਗੀ, ਤਾਂ ਕਰਕੇ ਇਹਦਾ ਆਪਾਂ ਮੋਢਾ ਵੱਡਾ ਰੱਖਿਆ ਹੈਗਾ। ਜੇ ਇਹਦੀ ਗੁਲਾਈ ਜ਼ਿਆਦਾ ਪੈ ਜਾਂਦੀ, ਫਿਰ ਆਪਾਂ ਇਹਨਾਂ ਦਾ ਮੋਢਾ ਘੱਟ ਰੱਖਣਾ ਸੀਗਾ। ਚੰਗਾਠਾ ਚੌੜਾ ਕਰਕੇ ਇਹਨਾਂ ਦਾ ਮੋਢਾ ਟਾਈਟ ਹੋ ਜਾਊਗਾ, ਤਾਂ ਕਰਕੇ ਇਹਦਾ ਮੋਢਾ ਆਪਾਂ ਰੱਖਿਆ ਜੀ ਨੌ ਇੰਚ। ਇਸ ਤੋਂ ਬਾਅਦ ਇਹਨਾਂ ਦੀ ਆ ਗਈ ਜੀ ਕਮਰ। ਕਮਰ ਦਾ ਨਿਸ਼ਾਨ ਲਾਵਾਂਗੇ ਚੌਦਾਂ ਇੰਚ ਤੇ। ਇਹਨਾਂ ਦੀ ਹੈਗੀ ਜੀ ਸਾਢੇ ਸੋਲਾਂ ਇੰਚ ਤੇ ਆਪਾਂ ਰੱਖਣੀ ਹੈ ਜੀ ਸਾਢੇ ਸਤਾਰਾਂ। ਸਾਢੇ ਸਤਾਰਾਂ ਦਾ ਹਾਫ ਹੋ ਗਿਆ ਜੀ ਪੌਣੇ ਨੌ। ਠੀਕ ਹੈ ਜੀ, ਆਪਾਂ ਇੱਕ ਇੰਚ ਕਮਰ 'ਚ ਪਹਿਲਾਂ ਹੀ ਐਕਸਟਰਾ ਲੈ ਲਿਆ, ਆਪਾਂ ਪੇੜ ਪਾਉਣੀ ਹੈ ਸੂਟ ਦੇ ਵਿੱਚ। ਇਸ ਤੋਂ ਬਾਅਦ ਇਹਨਾਂ ਦੀ ਆ ਗਈ ਜੀ ਸਾਈਡ ਸੀਮ।
ਇਹਨਾਂ ਦੀ ਸਾਈਡ ਸੀਨ ਹੈਗੀ ਹੈ ਜੀ ਚੌਦਾਂ ਇੰਚ ਤਿਆਰ ਆ, ਆਪਾਂ ਰੱਖਾਂਗੇ ਪੰਦਰਾਂ ਇੰਚ। ਕਿਉਂ? ਅੱਧਾ ਇੰਚ ਕੱਪੜਾ ਆਪਣੀ ਇੱਥੋਂ ਵਾਲੀ ਪਲੇਟ ਦੇ ਵਿੱਚ ਆਇਆ ਨਾ, ਅੱਧਾ ਇੰਚ ਕੱਪੜਾ ਆਪਣਾ ਉੱਪਰ ਸਟਿਚਿੰਗ ਚ ਆਇਆ ਨਾ, ਆਹ ਵਾਲੀ ਸਿਲਾਈ ਚ, ਮੋਢੇ ਵਾਲੀ ਸਿਲਾਈ ਚ ਆਇਆ ਨਾ। ਤੇ ਇਹਨਾਂ ਦੀ ਹਿੱਪ ਹੈਗੀ ਹੈ ਜੀ ਵੀਹ ਇੰਚ, ਵੀਹ ਦਾ ਹਾਫ ਹੋ ਗਿਆ ਦਸ ਇੰਚ। ਠੀਕ ਹੈ ਜੀ, ਤਿੰਨੇ ਨਿਸ਼ਾਨ ਲੱਗ ਗਏ ਆਪਣੇ, ਫਿਟਿੰਗ, ਕਮਰ ਤੇ ਹਿੱਪ। ਮੋਢਾ ਇਹਨਾਂ ਦਾ ਆਪਾਂ ਜ਼ਿਆਦਾ ਲਿਆ, ਚੰਗਾਠਾ ਚੌੜਾ ਕਰਕੇ, ਤੇ ਬੈਕ ਗਲਾ ਬਹੁਤ ਛੋਟਾ ਹੈਗਾ। ਆਪਾਂ ਮੋਢੇ ਦੀ ਗੁਲਾਈ ਬਣਾਉਣੇ ਆ, ਦੋ ਇੰਚ ਦਾ ਨਿਸ਼ਾਨ ਲੱਗ ਗਿਆ ਇੱਥੇ ਆਪਣਾ, ਇੱਕ ਨਿਸ਼ਾਨ ਲੱਗ ਗਿਆ ਆਪਣਾ ਇੱਕ ਇੰਚ ਦਾ, ਇੱਥੇ ਦੋ ਇੰਚ ਦਾ ਹੋ ਗਿਆ। ਹੁਣ ਦੇਖੋ ਇਹਨਾਂ ਦੀ ਗੁਲਾਈ ਕਿਵੇਂ ਬਣਦੀ ਹੈ। ਇਹਨਾਂ ਦੀ ਗੁਲਾਈ ਬਣੂਗੀ ਇੱਥੋਂ। ਦੇਖੋ ਇਹਨਾਂ ਦੀ ਗੁਲਾਈ ਜਮਾਂ ਸਿੱਧੀ ਜਿਹੀ ਗੁਲਾਈ ਬਣੀ ਆ। ਤੇ ਦੇਖੋ ਇਹਨਾਂ ਦਾ ਮੋਢਾ ਚਾਹੀਦਾ ਸਾਢੇ ਨੌ ਇੰਚ ਤਿਆਰ ਚਾਹੀਦਾ ਮੋਢਾ ਇਹਨਾਂ ਦਾ। ਠੀਕ ਹੈ ਜੀ, ਇੱਥੇ ਇਹਨਾਂ ਦਾ ਮੋਢਾ ਨੌ ਇੰਚ ਤਿਆਰ ਆਉਂਦਾ, ਆਪਾਂ ਨੌ ਇੰਚ ਦੀ ਕਟਾਈ ਪਾਉਣੀ ਆ। ਜਦੋਂ ਆਪਾਂ ਇਹਦੀ ਗੁਲਾਈ ਪਾਵਾਂਗੇ ਤਾਂ ਮੋਢਾ ਆਪਣਾ ਅੱਧਾ ਇੰਚ ਵੱਧ ਜਾਣਾ ਹੈਗਾ, ਪੂਰਾ ਮੋਢਾ ਇਹਨਾਂ ਦਾ ਤਿਆਰ ਹੋਊਗਾ ਸਾਢੇ ਨੌ ਇੰਚ। ਇਸ ਤੋਂ ਬਾਅਦ ਆਪਾਂ ਫਰੰਟ ਵਾਲੀ ਗੁਲਾਈ ਪਾਉਣੀ ਆ। ਫਰੰਟ ਵਾਲੀ ਗੁਲਾਈ ਆਪਾਂ ਕਿਵੇਂ ਪਾਉਣੀ ਆ? ਦੇਖੋ ਜੀ, ਨੌ ਇੰਚ ਮੋਢਾ ਰੱਖਿਆ ਤਾਂ ਆਪਾਂ ਹਾਫ ਕਰ ਲਾਂਗੇ ਇਸ ਤਰੀਕੇ ਨਾਲ। ਇੱਥੋਂ ਆਪਾਂ ਅੱਧਾ ਇੰਚ ਅੰਦਰਲੀ ਸਾਈਡ ਨੂੰ ਲੈਣਾ ਹੈਗਾ, ਜਿਹੜਾ ਬੰਦ ਵਾਲਾ ਪਾਸਾ, ਇੱਥੋਂ ਬਣਾਵਾਂਗੇ ਇਹਨਾਂ ਦੀ ਗੁਲਾਈ ਇਸ ਤਰੀਕੇ ਨਾਲ। ਇਸ ਤਰ੍ਹਾਂ। ਹੁਣ ਆਪਾਂ ਦੇਖਦੇ ਹਾਂ ਆਪਣਾ ਮੋਢਾ ਸਾਢੇ ਨੌ ਇੰਚ ਕਿਸ ਤਰੀਕੇ ਨਾਲ ਤਿਆਰ ਰਹਿੰਦਾ। ਦੇਖੋ ਪੂਰਾ ਮੋਢਾ ਆਪਣਾ ਸਾਢੇ ਨੌ ਇੰਚ ਤਿਆਰ ਰਹੂਗਾ, ਇਹਨਾਂ ਦਾ ਮੋਢਾ ਸਾਢੇ ਨੌ ਇੰਚ ਤਿਆਰ ਕਰਨਾ ਆਪਾਂ। ਤੇ ਇਸ ਤੋਂ ਬਾਅਦ ਆਪਾਂ ਉੱਪਰ ਰੱਖਣਾ ਜੀ ਅੱਧੇ ਇੰਚ ਦੀ ਤੀਰੇ ਦੀ ਕਾਟ। ਠੀਕ ਹੈ ਜੀ, ਹਾਂਜੀ ਤੁਹਾਨੂੰ ਸਮਝ ਆ ਗਈ ਹੋਣੀ ਹੈ। ਜਿਹਦਾ ਚੰਗਾਠਾ ਚੌੜਾ ਹੋਵੇ ਉੱਪਰੋਂ, ਕਈਆਂ ਚੰਗਾਠਾ ਚੌੜਾ ਹੁੰਦਾ ਜੀ, ਤੇ ਉਹਦੇ ਆਪਾਂ ਮੋਢਾ ਵੱਧ ਰੱਖਣਾ, ਉਹਦਾ ਆਪਾਂ ਮੋਢਾ ਘੱਟ ਨਹੀਂ ਰੱਖਣਾ। ਜੇ ਉਹਨਾਂ ਦਾ ਮੋਢਾ ਘੱਟ ਰੱਖਾਂਗੇ ਤਾਂ ਉਹਨਾਂ ਦਾ ਸੂਟ ਜਿਹੜਾ ਹੈਗਾ ਮੋਢਿਆਂ ਕੋਲੋਂ ਟਾਈਟ ਹੋ ਜਾਊਗਾ। ਠੀਕ ਹੈ ਜੀ, ਕੁਛ ਇਹਨਾਂ ਦੀ ਫਿਟਿੰਗ ਬਹੁਤ ਘੱਟ ਹੈ, ਕਈਆਂ ਚੰਗਾਠਾ ਚੌੜਾ ਦੀ ਫਿਟਿੰਗ ਜ਼ਿਆਦਾ ਹੁੰਦੀ ਹੈ, ਉਸ ਹਿਸਾਬ ਨਾਲ ਆਪਾਂ ਥੋੜ੍ਹਾ ਮੋਟਾ ਮੋਢਾ ਘੱਟ ਕਰ ਸਕਦੇ ਆ। ਪਰ ਇਹਨਾਂ ਦੀ ਫਿਟਿੰਗ ਹੈਗੀ ਆ ਜੀ ਅਠਾਰਾਂ ਇੰਚ ਇਹਨਾਂ ਦੀ ਫਿਟਿੰਗ ਆ, ਉਹਦੇ ਹਿਸਾਬ ਨਾਲ ਆਪਾਂ ਇਹਨਾਂ ਮੋਢਾ ਵੱਡਾ ਰੱਖਿਆ। ਤੇ ਇਸ ਤੋਂ ਬਾਅਦ ਆਪਾਂ ਇਹਨਾਂ ਕਾਟਾਂ ਦੇ ਇਹਨਾਂ ਦੀ ਕਰ ਦਿਆਂਗੇ ਕਟਿੰਗ। ਹਾਂਜੀ ਫਰੈਂਡਸ, ਜਦੋਂ ਸਾਰਾ ਸੂਟ ਆਪਾਂ ਸਟਿਚ ਕਰਦੇ ਹਾਂ, ਜਦੋਂ ਕਸਟਮਰ ਕਈ ਵਾਰ ਸੂਟ ਟਰਾਈ ਕਰਦੇ ਆ ਤਾਂ ਉਹਨਾਂ ਦਾ ਕਈ ਵਾਰ ਮੋਢਾ ਘੱਟ ਜਾਂਦਾ। ਠੀਕ ਹੈ ਜੀ, ਆਪਾਂ ਮੋਢਾ ਕਿਵੇਂ ਵਧਾਉਣਾ ਉਹਦਾ? ਆਪਣਾ ਮੰਨ ਲਓ ਜੀ ਆਪਣਾ ਅੱਧਾ ਇੰਚ ਮੋਢਾ ਘੱਟ ਹੈ, ਆਪਾਂ ਕੀ ਕਰਨਾ ਹੈ, ਦੇਖੋ ਇਸ ਤਰੀਕੇ ਨਾਲ ਫਿਟਿੰਗ ਵਾਲੀ ਸਿਲਾਈ ਹੋ ਗਈ, ਉੱਥੋਂ ਆਪਾਂ ਤੁਸੀਂ ਇਸ ਤਰੀਕੇ ਨਾਲ ਇੱਥੋਂ ਇਸ ਤਰੀਕੇ ਨਾਲ ਕੱਟ ਪਾ ਲੈਣੀ ਹੈ।
ਇਹਨਾਂ ਥੋੜਾ ਅੱਧਾ ਇੰਚ ਮੋਢਾ ਵੱਧ ਜੂਗਾ ਜੀ। ਤੇ I hope ਤੁਹਾਨੂੰ ਸਮਝ ਆ ਗਈ ਹੋਣੀ, ਜਿਹਦਾ ਚੰਗਾਠਾ ਚੌੜਾ ਹੋਵੇ ਉਹਦੇ ਆਪਾਂ ਮੋਢਿਆਂ ਦੀ ਕਟਿੰਗ ਕਿਸ ਤਰੀਕੇ ਨਾਲ ਕਰਨੀ ਹੈ ਤੇ ਤੀਰਾ ਆਪਾਂ ਕਿਸ ਤਰੀਕੇ ਨਾਲ ਰੱਖਣਾ। ਤੇ ਸੋ ਫਰੈਂਡਸ, ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਜੀ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਤੇ ਮਿਲਦੇ ਹਾਂ ਜੀ ਨੈਕਸਟ ਵੀਡੀਓ ਵਿੱਚ। ਬਾਏ ਬਾਏ, ਰੱਬ ਰਾਖਾ।